ਮੇਰੀ ਮਾਤਾ ਕਹਿੰਦੀ ਹੁੰਦੀ, ਹੁਣ ਮੈਂ ਮੱਝਾਂ ਮੁੱਝਾਂ ਦਿਖਾਉਂਦਾ ਨਹੀਂ। ਉਹ ਮੇਰਾ ਕੁਦਰਤੀ ਸੀਗਾ ਚੀਜ਼ਾਂ, ਖੇਤੋਂ ਆਉਣਾ, ਕੈਮਰਾ ਦਿਖਾ ਦੇਣਾ, ਬੂਰੀ ਕਾਲੀ ਜੇ ਵੋ, ਜਿਵੇਂ ਪ੍ਰੀਤ ਕਹਿੰਦੀ ਸੀ, ਨਾਂ ਰੱਖ ਦਿੰਦਾ ਸੀਗਾ ਮੈਂ। ਭਾਈਚਾਰਕ ਸਾਂਝ ਪ੍ਰੋਪਰ ਖੇਤੀ 'ਚ ਜਿਹੜੀ ਭਾਈਚਾਰਕ ਸਾਂਝ ਹੈਗਾ, ਮਤਲਬ ਬਾਹਰ ਨਹੀਂ ਉਹ ਲੱਗਦੀ ਮੈਨੂੰ ਵੀ। ਜਿਵੇਂ ਆਪਣੇ ਤਾਂ ਮੈਂ ਖੇਤ ਬੈਠਾ, ਚਾਹ ਆ ਗਈ, ਬੋਲ ਮਾਰ ਲਿਆ ਵੀ ਆ ਜਾ ਤਾਇਆ ਚਾਹ ਪੀ ਲੈ, ਚਾਚਾ ਚਾਹ ਪੀ ਲੈ।
ਇਹ ਜਿਹੜੇ ਤੇਜ਼ਾਬ ਦੇ ਬੱਠਲ ਬਣਦੇ ਇੱਥੇ, ਬਾਹਰ ਜਾ ਕੇ ਤੇਜ਼ਾਬ ਕੈਪਸੂਲ ਮਿਲ ਜਾਂਦੇ ਤੇਜ਼ਾਬ ਦੇ।
ਸੁੱਖ ਨਾਲ ਕਿਰਪਾ ਕੀ ਬਾਬੇ ਨਾਨਕ ਦੀ, ਸਰੀਰ ਸੈੱਟ ਹੈਗਾ। ਉਹ ਤਾਂ ਇੱਕ ਨਾ ਕੀ ਕਹਿੰਦੇ ਹੁੰਦੇ ਆ ਕਿ ਬਸ ਡਾਇਲੋਗ ਚੜ੍ਹ ਜਾਂਦੇ ਆ ਮੂੰਹਾਂ ਤੇ, ਤੇਜ਼ਾਬ ਦੀ ਉਹ ਤਾਂ ਕਾਹਨੂੰ ਬਣਦਾ ਗਾ।
goriyanallagdijameenjattdi film release ਹੋ ਰਹੀ ਹੈ। ਫਿਲਮ ਦੇ ਇੱਕ ਅਦਾਕਾਰ ਉਹ ਅੱਜ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਖੜ੍ਹ ਕੇ ਇੰਜ ਲੱਗ ਰਿਹਾ ਕਿ ਜਿਵੇਂ ਕਮਾਦ ਦੇ ਵਿੱਚੋਂ 6 ਫੁੱਟ ਲੰਬਾ ਕੋਈ ਵਧੀਆ ਜਿਹਾ ਗੰਨਾ ਕੱਢ ਲੈਂਦਾ। ਬਾਈ, ਬੜੇ ਸੋਹਣੇ ਲੱਗ ਰਹੇ ਹੋ, ਲੰਬੇ ਪੱਗ ਬਹੁਤ ਸੋਹਣੀ ਲੱਗ ਰਹੀ ਤੁਹਾਡੀ ਜੀ।
Thank you, thank you ਵੀਰੇ, thank you. ਤੇ
ਅਸੀਂ ਰਿਸਰਚ ਕੀਤੀ ਤੇ ਉਹਦੇ ਵਿੱਚ ਇਹ ਚੀਜ਼ ਸਾਹਮਣੇ ਨਿਕਲ ਕੇ ਕਿ ਜਦੋਂ ਤੁਸੀਂ ਸ਼ੂਟਿੰਗ ਲਈ ਬਾਹਰ ਗਏ ਸੀ, ਤੁਹਾਡੀਆਂ ਮੱਝਾਂ ਨੇ ਬਹੁਤ ਮਿਸ ਕੀਤਾ ਪਿੱਛੋਂ ਤੁਹਾਨੂੰ।
ਬਿਲਕੁਲ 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 ਵੀਰੇ, ਕਿਉਂਕਿ ਮੈਂ ਜਿਵੇਂ ਉਹ ਪ੍ਰੀਤ ਨੇ ਦੱਸਿਆ, ਮੇਰੀ ਮਾਤਾ ਕਹਿੰਦੀ ਹੁੰਦੀ ਹੈ, ਹੁਣ ਮੈਂ ਸਟੋਰੀਆਂ ਸਟਾਰੀਆਂ ਘੱਟ ਪਾਉਣਾ ਗਾ, ਤੇ ਉਹ ਕਹਿੰਦੀ ਹੁੰਦੀ ਹੈ ਤੂੰ ਹੁਣ ਮੱਝਾਂ ਮੁੱਝਾਂ ਦਿਖਾਉਂਦਾ ਨਹੀਂ। ਉਹ ਮੇਰਾ ਕੁਦਰਤੀ ਸੀਗਾ ਚੀਜ਼ਾਂ, ਖੇਤੋਂ ਆਉਣਾ, ਕੈਮਰਾ ਦਿਖਾ ਦੇਣਾ, ਬੂਰੀ ਕਾਲੀ ਜੇ ਵੋ, ਜਿਵੇਂ ਪ੍ਰੀਤ ਕਹਿੰਦੀ ਸੀ, ਨਾਂ ਰੱਖ ਦਿੰਦਾ ਸੀਗਾ ਮੈਂ। ਉਹ ਤਾਂ ਹੈਗਾ ਹੀ ਆ ਵੀਰੇ, ਉਹ ਤਾਂ ਯਾਰ ਮਿਸਿੰਗ ਰਹਿਣਾ ਹੀ ਹੈਗਾ ਹਮੇਸ਼ਾ, ਕਿਉਂਕਿ ਉਹ ਘਾਟਾਂ ਤਾਂ ਪੂਰੀਆਂ ਨਹੀਂ ਹੋ ਸਕਦੀਆਂ, ਆਪਾਂ ਕਿਤੇ ਵੀ ਵਗ ਜਾਈਏ। ਹਾਲਾਂਕਿ ਉਹ ਤਾਂ Chandigarh ਆ ਕੇ ਵੀ ਫੀਲ ਹੋਣ ਲੱਗ ਜਾਂਦਾ ਆਪਾਂ ਨੂੰ।
ਅੱਛਾ, ਦੇਸੀ ਜੱਟ ਨੂੰ ਐਕਟਿੰਗ ਪ੍ਰੀਤ ਸਿੰਘ ਕਿਵੇਂ ਲੱਗ ਰਾਸ ਆ ਗਈ ਜੀ?
ਹਾਂ ਹਾਂ ਵਧੀਆ ਵੀਰੇ, ਮੈਂ ਇੱਥੇ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀਗਾ ਤੇ ਥੀਏਟਰ ਵਗੈਰਾ ਕਰਦਾ ਰਹਿੰਦਾ ਸੀ, ਥੋੜ੍ਹਾ ਮੋਟਾ ਕਰਦਾ ਰਹਿੰਦਾ ਸੀ, ਕੋਈ ਖਾਸ ਨਹੀਂ ਕੀਤਾ ਸੀਗਾ। ਇੱਕ ਅੰਦਰ ਹੁੰਦਾ ਸੀਗਾ ਸਿਸਟਮ ਜਾਂ ਹੈ ਨਾ ਵੀ ਆਪਣੇ ਵੀ ਹਾਂ ਆਪਾਂ ਕਰ ਸਕਦੇ ਹਾਂ, ਪਰ ਸੋਹਣਾ ਰਿਹਾ ਮਾਹੌਲ। ਮੈਨੂੰ ਆ ਡਰ ਬਹੁਤ ਸੀਗਾ ਵੀ ਐਡੇ ਵੱਡੇ ਐਕਟਰ ਤਾਂ ਨਹੀਂ ਹੈਗੇ, ਪਰ ਹਾਂ ਮੇਰੀ ਕੋਸ਼ਿਸ਼, ਮੈਨੂੰ ਇਹ ਲੱਗਦਾ ਵੀ ਸ਼ੁਰੂਆਤ ਵਧੀਆ ਹੋ ਗਈ, ਇੱਕ ਜਿਹੜਾ ਘਬਰਾਹਟ ਜੀ ਸੀਗੀ ਉਹ ਨਿਕਲ ਗਈ।
ਬਈ ਖੇਤੀ ਸਾਡੇ ਲਈ ਤਾਂ ਇੱਕ ਕਲਚਰ ਆ, ਧੰਦਾ ਨਹੀਂ ਹੈ। ਸਾਨੂੰ ਪਤਾ ਵੀ ਵੱਟਾਂ 'ਤੇ ਬੈਠ ਕੇ ਰੋਟੀ ਖਾਣੀ, ਤੜਕੇ ਉੱਠਣਾ, ਖੇਤਾਂ ਨੂੰ ਉਹ ਲੈ ਕੇ ਜਾ ਰਹੇ ਆ, ਪੱਠੇ ਲੈ ਕੇ ਆਉਣੇ ਆ। ਬਾਹਰਲੇ ਗੋਰਿਆਂ ਦੇ ਕਲਚਰ 'ਚ ਖੇਤੀਬਾੜੀ ਕਿਵੇਂ ਦੀ ਹੈ, ਉਹ ਉੱਥੇ ਫੀਲ ਕੀਤਾ ਤੁਸੀਂ?
ਉਹ ਹਾਂ ਬਸ ਆਪਣੇ ਮੈਨੂੰ ਇਹ ਲੱਗਦਾ ਬਈ ਆਪਣੇ ਤਾਂ ਭਾਈਚਾਰਕ ਸਾਂਝ ਪ੍ਰੋਪਰ ਖੇਤੀ 'ਚ ਜਿਹੜੀ ਭਾਈਚਾਰਕ ਸਾਂਝ ਹੈਗਾ, ਮਤਲਬ ਬਾਹਰ ਨਹੀਂ ਉਹ ਲੱਗਦੀ ਮੈਨੂੰ ਵੀ। ਜਿਵੇਂ ਆਪਣੇ ਤਾਂ ਮੈਂ ਖੇਤ ਬੈਠਾ, ਚਾਹ ਆ ਗਈ, ਬੋਲ ਮਾਰ ਲਿਆ ਵੀ ਆ ਜਾ ਤਾਇਆ ਚਾਹ ਪੀ ਲੈ, ਚਾਚਾ ਚਾਹ ਪੀ ਲੈ। ਉੱਥੇ ਉਹਨਾਂ ਦਾ ਉੱਥੇ ਉਹਨਾਂ ਦੇ ਮਤਲਬ ਟੱਕ ਬਹੁਤ ਵੱਡੇ ਵੱਡੇ ਨੇਗੇ, ਪਰ ਉਹਨਾਂ ਕੋਲੇ ਸਾਧਨ ਆ, ਉਹ ਇਕੱਲਾਪਣ ਉੱਥੇ ਵੀ ਹੈ, ਉਹਨਾਂ ਦਾ ਆਪਦਾ ਇਕੱਲਾਪਣ ਹੈਗਾ। ਜਿਵੇਂ ਹੁਣ ਅਸੀਂ ਜਿਹੜੇ ਫਾਰਮ 'ਤੇ ਕੀਤਾ ਗਾ, ਉਹ ਇੱਕ ਦੋ ਭਰਾ ਸੀਗੇ, ਉਹਨਾਂ ਕੋਲੇ ਸੰਦ ਜਿਹੜਾ ਚੰਗਾ ਸੀਗਾ, ਤੇ ਬਸ ਉਹ ਮੈਨੂੰ ਨਹੀਂ ਲੱਗਦਾ ਸੀ। ਜੇ ਹੁਣ ਉਹੀ ਚੀਜ਼ ਆਪਣੇ ਹੁੰਦੀ, ਉਹ ਮਤਲਬ ਰੇਹ ਪਾ ਰਹੇ ਨੇਗੇ ਕਣਕ 'ਚ, ਤਾਂ ਆਪਣੇ ਤਾਂ ਲਲਕਾਰੇ ਵੱਜਦੇ ਹੁੰਦੇ ਨੇਗੇ। ਉੱਥੇ ਆਹ ਚੀਜ਼ ਤਾਂ ਮਿਸਿੰਗ ਹੈਗੀ ਵੀ ਹਾਂ, ਉਹਨਾਂ ਦਾ ਵੱਖਰਾ ਹੈਗਾ, ਆਪਣਾ ਥੋੜ੍ਹਾ ਜਿਹਾ ਸਿਸਟਮ ਤੁਹਾਨੂੰ ਪਤਾ ਹੀ ਹੈਗਾ। ਹਾਂ,
ਇੱਕ ਸਵਾਲ ਹੋਰ, ਜਿਹੜੇ ਤੇਜ਼ਾਬ ਦੇ ਬੱਠਲ ਬਣਦੇ ਇੱਥੇ, ਬਾਹਰ ਜਾ ਕੇ ਤੇਜ਼ਾਬ ਕੈਪਸੂਲ ਮਿਲ ਜਾਂਦੇ ਤੇਜ਼ਾਬ ਦੇ?
ਸੁੱਖ ਨਾਲ ਕਿਰਪਾ ਕੀ ਬਾਬੇ ਨਾਨਕ ਦੀ, ਸਰੀਰ ਸੈੱਟ ਹੈਗਾ। ਉਹ ਤਾਂ ਇੱਕ ਨਾ ਕੀ ਕਹਿੰਦੇ ਹੁੰਦੇ ਆ ਕਿ ਬਸ ਡਾਇਲੋਗ ਚੜ੍ਹ ਜਾਂਦੇ ਆ ਮੂੰਹਾਂ ਤੇ, ਤੇ ਆਪਦੀ ਉਹ ਤਾਂ ਕਾਹਨੂੰ ਬਣਦਾ ਹੈਗਾ। ਕਿਰਪਾ ਬਾਬੇ ਨਾਲ। ਉਹ ਤਾਂ ਬਸ ਯਾਰ ਜਦੋਂ ਰੀਲਾਂ ਰੂਲਾਂ ਬਣਾਉਣੇ ਆ, ਤੁਹਾਨੂੰ ਪਤਾ ਡਾਇਲੋਗ ਮਾਰੀ ਜਾਂਦੇ ਹੈਗੇ ਬਸ, ਓਕੇ ਆ।
ਤਾਂ ਫਿਲਮ ਦੇ ਬਾਰੇ ਮੈਂ ਅਖੀਰ ਤੇ ਵੀ ਪੁੱਛਣਾ ਚਾਹੂੰਗਾ, ਕਿੱਦਾਂ ਦਾ ਕਿਰਦਾਰ ਰਹਿਣਾ ਚਾਹੂਗਾ, ਕਿਉਂਕਿ ਤੁਹਾਡੀ ਜਿਹੜੀ ਆਡੀਅੰਸ ਹੈ ਉਹ ਬਹੁਤ ਦੇਸੀ ਆਡੀਅੰਸ ਹੈ, ਉਹੀ Tarapal ਦਿਖੂਗਾ ਤੁਹਾਨੂੰ?
ਹਾਂ, ਮੇਰਾ ਜਿਹੜਾ ਕਰੈਕਟਰ ਹੈਗਾ ਉਹ ਮੇਰੇ ਜਿਹੜਾ ਨੈਚੁਰਲ Tarapal ਆ ਉਹਦੇ ਨੇੜੇ ਆ ਬਹੁਤ, ਤੇ ਮਤਲਬ ਪਸੰਦ ਆਊ ਲੋਕਾਂ ਨੂੰ ਵੀ, ਮਤਲਬ ਕੋਈ ਜ਼ਿਆਦੇ ਹਾਂ, ਮੈਂ ਹੱਸਦਾ ਖੇਡਦਾ ਜਿਵੇਂ ਰਹਿਣਾ ਗਾ ਉਹੀ ਸਿਸਟਮ ਆ ਸਾਰਾ। ਵਧੀਆ ਮੈਨੂੰ ਲੱਗਦਾ ਗਾ ਵੀ ਪਸੰਦ ਆਊਗਾ। ਕੁਛ ਚੀਜ਼ਾਂ ਤਾਂ ਪਸੰਦ ਆਉਣਗੀਆਂ ਆਉਣਗੀਆਂ, ਜਿਵੇਂ ਉਹ 'ਚ ਫੋਕ ਗੀਤ ਟ੍ਰੇਲਰ 'ਚ ਵੀ ਪਾਇਆ, ਪਾਣੀ ਵਾਰ ਮੁੰਡੇ ਦੇ ਅੰਕਲ, ਕਿਉਂਕਿ ਮੈਂ ਬਹੁਤ ਆਪ ਵਿਆਹ 'ਚ ਵੀ ਗਾ ਦਿੰਦਾ ਹੁੰਦਾ ਸੀਗਾ, ਇੱਕ ਦੋ ਮੈਂ ਰੀਲਾਂ ਵੀ ਪਾਈਆਂ ਸੀਗੀਆਂ। ਵਧੀਆ ਮਾਹੌਲ, ਬਾਕੀ ਯਾਰ ਲੋਕਾਂ 'ਤੇ ਆ ਹੁਣ, ਹੈ ਨਾ।